ਸ਼ਾਹੀ ਇਮਾਮ ਹਜ਼ਰਤ ਮੌਲਾਨਾ ਉਸਮਾਨ ਰਹਿਮਾਨੀ ਲੁਧਿਆਣਵੀ ਸਾਹਿਬ ਸ਼ਾਹੀ ਇਮਾਮ ਪੰਜਾਬ ਵੱਲੋਂ ਸਿੱਖ ਮੁਸਲਿਮ ਹਿੰਦੂ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਹੋਏ ਅਕਾਲੀ ਫੂਲਾ ਸਿੰਘ ਬੁਰਜ ਵਿਖੇ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਵਿੱਚ ਬਣੀ ਹੜ੍ਹਾਂ ਦੀ ਸਥਿਤੀ ਨੂੰ ਮੌਕੇ ਤੋਂ ਰੇਤ ਖੇਤਾਂ ਵਿੱਚੋਂ ਚੁੱਕਣ ਲਈ ਤਿੰਨ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਰਵਾਨਾ ਕੀਤੀ ਗਈ। ਇਸ ਮੌਕੇ ਮਾਤਾ ਖੀਵੀ ਅਤੇ ਗੁਰੂ ਅੰਗਦ ਦੇਵ ਨਿਵਾਸ ਦੇ ਹਰਮੀਤ ਸਿੰਘ ਸਰੂਜਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਰਾਵਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ, ਮੁਸਲਿਮ ਭਾਈਚਾਰੇ ਤੋਂ ਅਬਦੁਲ ਨੂਰ ਵੱਲੋਂ ਸੇਵਾ ਨੂੰ ਰਵਾਨਾ ਕੀਤਾ ਗਿਆ। ਸ਼ਾਹੀ ਇਮਾਮ ਹਜ਼ਰਤ ਮੌਲਾਨਾ ਉਸਮਾਨ ਰਹਿਮਾਨੀ ਨੇ ਕਿਹਾ ਕਿ ਭਾਰਤ ਵਿੱਚ ਸਭ ਧਰਮਾਂ ਦਾ ਸਤਿਕਾਰ, ਫਿਰਕਾ ਪ੍ਰਸਤ ਲੋਕਾਂ ਨੂੰ ਛੱਡ ਕੇ ਭਾਈਚਾਰਕ ਸਾਂਝ ਵੱਲ ਵਧਣ ਦੀ ਲੋਕ ਮੁਸਲਿਮ ਭਾਈਚਾਰਕ ਹਮੇਸ਼ਾ ਦੇਸ਼ ਦੀ ਹਰ ਵਿਪਤਾ ਲਈ ਮੂਹਰੇ ਖੜ੍ਹਾ ਹੈ।
हाँ जी, आज जो अमृतसर आए, क्या प्रोग्राम है?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਾਂ, ਬੁਰਜ ਬਾਬਾ ਫੂਲਾ ਸਿੰਘ ਜੀ ਦਾ ਜਿਹੜਾ ਸਥਾਨ ਹੈ, ਗੁਰਦੁਆਰਾ ਸਾਹਿਬ, ਇੱਥੇ ਮੌਜੂਦ ਹਾਂ। ਅ, ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ, ਜਿਹੜੀ ਕਿ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ, ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ ਵਡੇਰਿਆਂ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ, ਔਰ ਉਸ ਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੱਕ ਹਿੰਦੂ ਪਾਣੀ, ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ, ਉਹ ਤੋੜ ਦਿੱਤੇ ਗਏ ਸੀਗੇ।
ਥੱਲੇ ਕਰ, ਮੂੰਹ ਵਿੱਚ ਆਉਂਦੀ ਗਾੜੀ। ਸਾਹਮਣੇ ਦੇਖੇ ਸਰ,
ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ। ਤੇ ਅਸੀਂ ਇੱਕ ਵਾਰੀ ਫਿਰ ਐਤਕੀ ਦੋ ਹਜ਼ਾਰ ਪੱਚੀ 'ਚ ਉਸੀ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖ ਦਰਦ 'ਚ ਖੜਾ ਹੋਇਆ, ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ 'ਚ ਜਦੋਂ ਹੜ੍ਹ ਆਏ ਨੇ ਤੇ ਇਹ ਵੀ ਪੰਜਾਬ ਦਾ ਸਾਥ ਦੇਣ। ਤੇ ਮੈਂ ਤਾਂ ਪਹਿਲਾਂ ਰਿਣੀ ਹਾਂ ਸਾਰੇ ਭਾਰਤ ਦੇ ਉਹਨਾਂ ਮੁਸਲਿਮ ਸੰਸਥਾਵਾਂ ਦਾ, ਮਸਜਿਦਾਂ ਦਾ, ਕਿ ਪਿਛਲੇ ਡੇਢ ਮਹੀਨੇ 'ਚ ਸਾਡੇ ਕੋਲ ਤਿੰਨ ਹਜ਼ਾਰ ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਿਆ ਗਿਆ। ਤੇ ਅਸੀਂ ਸ਼ੁਰੂ 'ਚ ਇੱਕ ਗੱਲ ਕਹੀ ਸੀ ਕਿ ਵੀ ਜਿਹੜਾ ਸਾਥ ਹੈ, ਇਹ ਮੁਹੱਬਤ ਦਾ ਹੈ, ਇਹ ਭਾਈਚਾਰਕ ਸਾਂਝ ਦਾ ਹੈ, ਇਹ ਕੋਈ ਮਦਦ ਨਹੀਂ ਹੈ, ਇਹ ਇੱਕ ਮੁਹੱਬਤ ਹੈ। ਤੇ ਮੁਹੱਬਤ ਜਿਹੜੀ ਹੈ, ਉਹ ਤੋੜ ਤੱਕ ਨਿਭਾਉਣੀ ਚਾਹੀਦੀ ਹੈ। ਤੇ ਪਾਣੀ ਉਤਰ ਗਿਆ ਤੇ ਅੱਜ ਕੱਲ੍ਹ ਪਿੰਡਾਂ 'ਚ ਕੰਮ ਸ਼ੁਰੂ ਹੋ ਗਿਆ ਟਰੈਕਟਰਾਂ ਦੇ ਜ਼ਰੀਏ ਮਿੱਟੀ ਕੱਢਣ ਦਾ, ਖੇਤਾਂ ਨੂੰ ਸਾਫ਼ ਕਰਨ ਦਾ। ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਹੈ, ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ, ਤੇ ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਾਂਗੇ। ਲੇਕਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਅ, ਸ਼੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਅ, ਹਰਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ, ਤੇ ਇਸ ਲਈ ਡੀਜ਼ਲ ਵੰਡਣ ਦਾ ਲੰਗਰ ਵੀ ਜਿਹੜਾ ਅੱਜ ਇੱਥੋਂ ਤੋਂ ਸ਼ੁਰੂ ਕਰਦੇ ਪਏ ਹਾਂ। ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ ਸਿਲਸਿਲਾ ਹੈ ਲੰਗਰ ਅ, ਡੀਜ਼ਲ ਦਾ, ਇਹਨੂੰ ਜਾਰੀ ਰੱਖਾਂਗੇ ਤਕਰੀਬਨ ਪੰਦਰਾਂ ਵੀਹ ਦਿਨ ਤੱਕ, ਤਾਂ ਕਿ ਜਿੰਨੇ ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ। ਉਹ ਅੱਜ ਤੋਂ ਸ਼ੁਰੂ ਕਰ ਦਿੱਤਾ ਹਾਂ।
ਇਮਾਮ ਜੀ, ਮੁਸਲਿਮ ਭਾਈਚਾਰੇ ਵੱਲੋਂ ਜੀ ਇੱਥੇ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ, ਜਿਹਦੇ ਨਾਲ ਲਗਭਗ ਪੰਜਾਬ ਦੇ ਚੌਦਾਂ ਸੌ ਦੇ ਕਰੀਬ ਪਿੰਡ ਜਿਹੜੇ ਪਾਣੀ 'ਚ ਡੁੱਬ ਗਏ ਸੀ, ਉਹਦੇ ਲਈ ਜਿੱਥੇ ਪੰਜਾਬ ਦੇ ਐਨ ਆਰ I ਵੀਰਾਂ ਨੇ, ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੜ੍ਹ ਲਿਆ ਦਿੱਤਾ, ਉਹਦੇ ਨਾਲ ਇੱਥੇ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ, ਉਹਨੇ ਵੀ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਕਾਇਮ ਕੀਤੀ ਹੈ।
ਔਰ ਗੱਲ ਖਾਲੀ ਮਦਦ ਦੀ ਨਹੀਂ ਹੈ, ਮਦਦ ਦੀ ਪੰਜਾਬ ਦੁਨੀਆ 'ਚ ਜਾ ਕੇ, ਸੀਰੀਆ, ਇਰਾਕ ਦੇ ਵਿੱਚ ਜਾ ਕੇ ਔਰ ਆਪਣਾ ਇਹ ਰੂਸ ਵਾਲੀ ਜੰਗ ਦੇ ਵਿੱਚ ਜਾ ਕੇ ਵੀ ਪੰਜਾਬੀਆਂ ਨੇ ਮਦਦ ਕੀਤੀ ਹੈ। ਤੇ ਪੰਜਾਬ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਪੰਜਾਬੀਆਂ ਲਈ ਖੜਾ ਹੈ। ਬਟ ਜੋ ਇਹ ਮਦਦ ਦੇ ਨਾਲ ਨਾਲ ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਆਇਆ ਹੈ, ਇੱਕ ਅਮਨ ਸ਼ਾਂਤੀ ਦਾ ਸੁਨੇਹਾ ਆਇਆ ਹੈ, ਉਹ ਇੱਕ ਮੈਂ ਕਹਿੰਦਾ ਆਪਣੇ ਆਪ 'ਚ ਬਹੁਤ ਵੱਡੀ ਮਿਸਾਲ ਹੈ ਔਰ ਇੱਕ ਵੱਖਰਾ ਇਤਿਹਾਸ ਲਿਖੇਗਾ।
ਸਰ ਜੀ, ਅੱਜ ਸੇਵਾ ਕੀਤੀ ਜਾ ਰਹੀ ਹੈ ਡੀਜ਼ਲ ਦੀ, ਕੀ ਕਹਿਣਾ?
ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਅੱਜ ਸ਼ਾਹੀ ਇਮਾਮ ਸਾਹਿਬ ਜਿਹੜੇ ਇੱਥੇ ਆਏ ਨੇ ਲੋਕਾਂ ਦੀ ਮਦਦ ਕਰਨ ਲਈ, ਸ਼ੁਰੂ ਤੋਂ ਹੀ ਇਹ ਮਦਦ ਕਰਨ ਕਰਦੇ ਆ ਰਹੇ ਨੇ। ਅੱਜ ਡੀਜ਼ਲ ਦੀ ਖੇਪ ਜਿਹੜੀ ਲੈ ਕੇ ਆਏ ਨਾ, ਸਪੈਸ਼ਲ ਇਹਨਾਂ ਨੇ ਗੱਡੀ ਤਿਆਰ ਕਰਾਈ ਜਿਹਦੇ 'ਚ ਤਿੰਨ ਹਜ਼ਾਰ ਲੀਟਰ ਡੀਜ਼ਲ ਦੀ ਕਪੈਸਿਟੀ ਆ। ਉਹ ਇਹ ਪੰਚਾਇਤਾਂ ਨਾਲ ਸੰਪਰਕ ਕਰਕੇ ਜਿਹਨੂੰ ਜਿਹਨੂੰ ਜਿਹਦੀ ਲੋੜ ਆ, ਉਹਨਾਂ ਨਾਲ ਡੀਜ਼ਲ ਦੇਣਗੇ। ਇਹ ਇੱਕ ਮਦਦ ਨਹੀਂ, ਇਹ ਇੱਕ ਮੁਹੱਬਤ ਦਾ ਸੰਦੇਸ਼ ਆ। ਇਹਨਾਂ ਨੇ ਜਦੋਂ ਰਾਹਤ ਸਮੱਗਰੀ ਵੰਡੀ ਜਾਂ ਹੁਣ ਡੀਜ਼ਲ ਵੰਡਣਾ, ਇਹਨਾਂ ਨੇ ਅੱਗੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ, ਸਿੱਖ ਆ, ਈਸਾਈ ਆ ਕਿ ਧ- ਹਿੰਦੂ ਆ। ਇਹਨਾਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ। ਇਹ ਇੱਕ ਬਹੁਤ ਹੀ ਵ- ਵਧੀਆ ਸੰਦੇਸ਼, ਵਧੀਆ ਮੈਸੇਜ ਜਿਹੜਾ ਦੁਨੀਆ 'ਚ ਜਾਂਦਾ। ਇਹਦਾ ਜਿਹੜਾ ਆਪਣੇ ਦਿਲਾਂ 'ਚ ਉੱਦਾਂ ਹੀ ਨਫ਼ਰਤ, ਉਸ ਤਰ੍ਹਾਂ ਆਪਾਂ ਸਾਰੇ ਇੱਕ ਦੂਜੇ ਨਾਲ ਸਾਂਝ ਰੱਖਦੇ ਹਾਂ। ਇਹ ਜਿਹੜਾ ਮੈਸੇਜ ਬਹੁਤ ਵਧੀਆ ਜਾਊਗਾ। ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆ ਰਹੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਉਹਦੀ ਅੱਜ ਮਿਸਾਲ ਸ਼ਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ। ਅੱਜ ਇੱਥੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਧੰਨਵਾਦ ਵੀ ਕਰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਵੀ ਜਿਹੜੇ ਮਦਦ ਕਰਨ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਬਣਾਏ ਆ, ਉੱਥੇ ਵੀ ਕੋਈ ਭੇਦਭਾਵ ਨਹੀਂ ਰੱਖਿਆ ਜਾਂਦਾ। ਇਹ ਉਹਦੀ ਜਿਹੜੀ ਮਿਸਾਲ ਆ, ਅੱਜ ਸ਼ਾਹੀ ਇਮਾਮ ਸਾਹਿਬ ਨੇ ਵੀ ਕਾਇਮ ਕੀਤੀ ਆ। ਉਹ ਜਿਹੜੇ ਆ ਉਹ ਡੀਜ਼ਲ ਵੰਡਣ ਦੀ ਅੱਜ ਇੱਥੋਂ ਸ਼ੁਰੂ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।